1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ। ਸਤਿਕਾਰਯੋਗ ਸਾਥੀਓ, ਹਰ ਸਾਲ ਅਨਾਜ ਮੰਡੀ ਕੋਟਕਪੂਰਾ ਦੇ ਵਿੱਚ ਗੱਲਾ ਮਜ਼ਦੂਰ ਯੂਨੀਅਨ ਵੱਲੋਂ 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ ਔਰ ਕੱਲ੍ਹ 1 ਮਈ 2025 ਨੂੰ ਬੜੀ ਧੂਮ-ਧਾਮ ਨਾਲ ਫਿਰ ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕੀਤਾ ਜਾਣਾ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਣੀ ਹੈ। ਸੋ ਤੁਸੀਂ ਸਾਰੇ ਸਹੀ 9 ਵਜੇ ਤੋਂ 11 ਵਜੇ ਤੱਕ ਜੋ ਸਾਡਾ ਇਹ ਮਜ਼ਦੂਰ ਦਿਵਸ ਮਨਾਉਣ ਦਾ ਪ੍ਰੋਗਰਾਮ ਹੈ, ਤੁਸੀਂ ਸਾਰੇ ਸਮੇਂ ਸਿਰ ਪਹੁੰਚ ਕੇ ਜਿੱਥੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਨੀ ਹੈ, ਉੱਥੇ ਅਸੀਂ ਅੱਜ ਦੇ ਮਜ਼ਦੂਰਾਂ ਦੀ ਦਸ਼ਾ ਤੇ ਦਿਸ਼ਾ ਤੇ ਬਹੁਤ ਸਾਰੇ ਸਾਡੇ ਜਾਗਰੂਕ ਸਾਥੀ, ਬਹੁਤ ਸਾਡੇ ਇੰਟੈਲੈਕਚੁਅਲ ਸਾਥੀ ਇੱਥੇ ਆ ਕੇ ਵਿਚਾਰ ਚਰਚਾ ਕਰਨਗੇ। ਸੋ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਗਿਣਤੀ ਵਿੱਚ ਸਹੀ ਸਮੇਂ ਸਿਰ ਪਹੁੰਚ ਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਨੀ ਹੈ। ਜੈ ਭੀਮ, ਜੈ ਭਾਰਤ।